ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, smz news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ ਵੱਡੀਆਂ ਖਬਰਾਂ ਲੈ ਕੇ। ਮਾਰਾਂਗੇ ਨਜ਼ਰ ਸੂਬੇ ਅਤੇ ਦੇਸ਼ ਵਿਦੇਸ਼ ਤੋਂ ਆ ਰਹੀਆਂ ਮੁੱਖ ਸੁਰਖੀਆਂ ਤੇ।
ਸੰਸਦ ਦਾ ਸਰਦ ਰਿਤੂ ਇਜਲਾਸ ਅੱਜ ਤੋਂ ਹੋਵੇਗਾ ਸ਼ੁਰੂ, ਸਰਕਾਰ ਪੇਸ਼ ਕਰੇਗੀ ਕਈ ਬਿੱਲ, ਬਾਈ ਦਸੰਬਰ ਤੱਕ ਚੱਲੇਗਾ ਸੈਸ਼ਨ। ਭਾਰਤੀ ਜਲ ਸੈਨਾ ਦਿਵਸ ਮੌਕੇ ਸੀਐਮ ਮਾਨ ਨੇ ਜਲ ਸੈਨਾ ਦੇ ਬਹਾਦਰ ਸੈਨਿਕਾਂ ਨੂੰ ਦਿੱਤੀ ਵਧਾਈ, ਕਿਹਾ ਦੇਸ਼ ਪ੍ਰਤੀ ਤੁਹਾਡੇ ਹੌਸਲੇ, ਜਜ਼ਬੇ ਤੇ ਸਿਦਕ ਨੂੰ ਸਲਾਮ। ਚੰਡੀਗੜ੍ਹ 'ਚ ਹੁਣ ਬੱਚੇ ਦਬਾ ਸਕਣਗੇ ਪੈਨਿਕ ਬਟਨ, ਕੰਟਰੋਲ ਤੇ ਕਮਾਂਡ ਸੈਂਟਰ ਨਾਲ ਜੋੜੀਆਂ ਜਾਣਗੀਆਂ ਸਕੂਲੀ ਬੱਸਾਂ। Punjab ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਬਠਿੰਡਾ 'ਚ ਖਾਲਿਸਤਾਨੀ ਨਾਅਰੇ ਲਿਖਣ ਵਾਲੇ ਦੋ ਵਿਅਕਤੀ ਕੀਤੇ ਗ੍ਰਿਫਤਾਰ। ਗਿਆਨੀ ਹਰਪ੍ਰੀਤ ਸਿੰਘ ਨੇ ਸਰਕਾਰ ਤੇ ਚੁੱਕਿਆ ਸਵਾਲ, ਕਿਹਾ ਜੇ ਨੂੰਹ ਹਿੰਸਾ ਮਾਮਲੇ 'ਚ ਦਰਜ ਪਰਚੇ ਰੱਦ ਹੋ ਸਕਦੇ ਹਨ ਤਾਂ ਫਿਰ ਸਿੱਖ ਨੌਜਵਾਨਾਂ ਤੇ ਕਿਉਂ ਨਹੀਂ? ਬਠਿੰਡਾ 'ਚ ਵੱਡੀ ਘਟਨਾ, ਕਾਂਸਟੇਬਲ ਤੇ ਉਸ ਦੀ ਪਤਨੀ ਦਾ ਹੋਇਆ ਕਤਲ, ਕੁੜੀ ਤੇ ਭਰਾ ਤੇ ਲੱਗੇ ਹੱਤਿਆ ਦੇ ਇਲਜ਼ਾਮ। ਤਰਨਤਾਰਨ 'ਚ ਵੱਡੀ ਵਾਰਦਾਤ, ਭਾਣਜੇ ਨੇ ਕੀਤਾ ਮਾਮੀ ਦਾ ਕਤਲ, ਘਰ 'ਚ ਦਾਖਲ ਹੋ ਕੇ ਮਾਰੀ ਗੋਲੀ। ਲੁਧਿਆਣਾ ਪੁਲਿਸ ਦਾ D ਕੰਪਨੀ ਤੇ ਛਾਪਾ, ਐਗਜ਼ੀਬੀਸ਼ਨ ਲਗਾ ਕੇ ਵੇਚੇ ਬ੍ਰਾਂਡੇਡ ਕੰਪਨੀ ਦੇ ਨਕਲੀ ਕੱਪੜੇ। ਬਠਿੰਡਾ ਪੁਲਿਸ ਵੱਲੋਂ ਐਨਕਾਊਂਟਰ ਮੁਕਾਬਲੇ 'ਚ ਇੱਕ ਨੌਜਵਾਨ ਜ਼ਖਮੀ, ਲੁੱਟ-ਖੋਹ ਦੀਆਂ ਵਾਰਦਾਤਾਂ 'ਚ ਸੀ ਸ਼ਾਮਿਲ। ਅਕਾਲੀ ਦਲ ਦੇ ਵਫਦ ਨੂੰ ਜੇਲ੍ਹ 'ਚ ਰਾਜੋਆਣਾ ਨਾਲ ਮੁਲਾਕਾਤ ਤੋਂ ਰੋਕਿਆ, ਮਜੀਠੀਆ ਨੇ ਕਿਹਾ ਭੁੱਖ ਹੜਤਾਲ ਲਈ ਮਾਨ ਕੇਜਰੀਵਾਲ ਹੋਣਗੇ ਜ਼ਿੰਮੇਵਾਰ। ਤਮਿਲਨਾਡੂ ਦੇ ਡਿੰਡੀਗੁਲ ਵਿੱਚ ਜਹਾਜ਼ ਹਾਦਸੇ 'ਚ ਦੋ ਪਾਇਲਟਾਂ ਨੇ ਗਵਾਈ ਜਾਨ, ਟ੍ਰੇਨਿੰਗ ਦੌਰਾਨ ਕ੍ਰੈਸ਼ ਹੋਇਆ ਪਿਲੇਟਸ ਟ੍ਰੇਨਰ ਏਅਰਕ੍ਰਾਫਟ। ਤੇਜ਼ੀ ਨਾਲ ਵੱਧ ਰਿਹਾ ਚੱਕਰਵਾਤੀ ਤੂਫਾਨ ਮਿਚੁਆਂਗ, ਤਮਿਲਨਾਡੂ ਦੇ ਕਈ ਜ਼ਿਲ੍ਹਿਆਂ 'ਚ ਰੈੱਡ ਅਲਰਟ, ਸਕੂਲ ਤੇ ਦਫ਼ਤਰ ਬੰਦ। ਸਰਦੀਆਂ ਦੀ ਸ਼ੁਰੂਆਤ ਦੇ ਨਾਲ ਧੁੰਦ ਦਾ ਅਸਰ, ਇੱਕ ਸੌ ਚੌਦਾਂ ਟ੍ਰੇਨਾਂ ਕੀਤੀਆਂ ਗਈਆਂ ਰੱਦ, ਵੀਹ ਉਡਾਨਾਂ ਵੀ ਕੀਤੀਆਂ ਗਈਆਂ ਡਾਇਵਰਟ। Punjab ਦੇ ਸਰਕਾਰੀ ਸਕੂਲਾਂ ਦੇ ਅੱਠ ਬੱਚੇ ਗਿਆਨ ਪ੍ਰਦਾਨ ਲਈ ਜਾਣਗੇ ਜਾਪਾਨ, ਬਠਿੰਡਾ ਦੇ ਦੋ ਬੱਚਿਆਂ ਦੀ ਹੋਈ ਸਿਲੈਕਸ਼ਨ। ਹਰਿਆਣਾ 'ਚ ਚੀਨੀ ਵਾਇਰਸ ਨੂੰ ਲੈ ਕੇ ਅਲਰਟ, ਸਿਰਸਾ ਦੇ ਹਸਪਤਾਲ 'ਚ ਗਿਆਰਾਂ ਬੱਚੇ ਦਾਖਲ, ਪੰਜ ਦੀ ਰਿਪੋਰਟ ਨੈਗੇਟਿਵ। ਮੱਧ ਪ੍ਰਦੇਸ਼ ਤੇ ਰਾਜਸਥਾਨ 'ਚ ਪਛੜੀ Congress ਨੂੰ ਇੰਡੀਆ ਗੱਠਜੋੜ ਦਾ ਮਿਲਿਆ ਸਹਾਰਾ, ਛੇ ਦਸੰਬਰ ਨੂੰ ਬੁਲਾਈ ਮੀਟਿੰਗ। ਤਿਹਾੜ ਜੇਲ੍ਹ ਭਰਤੀ ਘੁਟਾਲੇ ਮਾਮਲੇ 'ਚ ਸਰਕਾਰ ਦੀ ਵੱਡੀ ਕਾਰਵਾਈ, ਪੰਜਾਹ ਮੁਲਾਜ਼ਮਾਂ ਨੂੰ ਕੀਤਾ ਮੁਅੱਤਲ। ਪੰਜਾਬੀ ਨੌਜਵਾਨ ਨੇ ਵਿਦੇਸ਼ 'ਚ ਵਧਾਇਆ ਮਾਣ, ਇਟਲੀ ਪੁਲਿਸ 'ਚ ਭਰਤੀ ਹੋਇਆ ਅਰਸ਼ਪ੍ਰੀਤ ਸਿੰਘ। ਇੰਡੋਨੇਸ਼ੀਆ 'ਚ ਮਾਊਂਟ ਮਰਾਪੀ ਜਵਾਲਾਮੁਖੀ ਫਟਣ ਨਾਲ ਗਿਆਰਾਂ ਪਰਬਤਾਰੋਹੀਆਂ ਦੀ ਮੌਤ, ਸਰਕਾਰ ਨੇ ਨਿਵਾਸੀਆਂ ਨੂੰ ਅਲਰਟ ਕੀਤਾ ਜਾਰੀ। ਨਹੀਂ ਰੁਕ ਰਹੀ ਰੂਸ ਅਤੇ ਯੂਕਰੇਨ ਦੀ ਜੰਗ, ਰੂਸ ਨੇ ਯੂਕਰੇਨ ਤੇ ਕੀਤਾ ਕਰੂਜ਼ ਮਿਜ਼ਾਈਲ, ਬਾਰਾਂ ਡਰੋਨ ਨਾਲ ਹਮਲਾ, ਖੇਤਰੀ ਅਧਿਕਾਰੀਆਂ ਨੇ ਕੀਤੀ ਪੁਸ਼ਟੀ।
ਇਸ ਨੂੰ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਵੱਡੀਆਂ ਅਪਡੇਟ ਦੇ ਨਾਲ। ਤੁਸੀਂ ਵੇਖਦੇ ਰਹੋ S M Z news.